ਐਤਵਾਰ ਦੁਪਹਿਰ ਨੂੰ ਬੈਸਟ ਵੈਸਟਰਨ ਹੋਟਲ ਵਿਖੇ ਪ੍ਰਾਪਰਟੀ ਡੀਲਰ ਭਰਾਵਾਂ ਦੀ ਅਹਿਮ ਮੀਟਿੰਗ ਹੋਈ, ਜਿਸ ਵਿੱਚ ਕਪੂਰਥਲਾ ਦੇ ਵਿੱਚ ਜ਼ਮੀਨ ਜਾਇਦਾਦ ਦਾ ਕਾਰੋਬਾਰ ਕਰਨ ਵਾਲੇ ਪ੍ਰਾਪਰਟੀ ਡੀਲਰ ਭਰਾਵਾਂ ਨੇ ਸੀਨੀਅਰ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਕਪੂਰਥਲਾ ਦਾ ਗਠਨ ਕੀਤਾ ਤੇ ਜਿਸ ਵਿੱਚ ਕਰੀਬ 40 ਬਟਾ 50 ਵਰਿਆਂ ਤੋਂ ਪ੍ਰਾਪਰਟੀ ਦਾ ਕੰਮ ਕਰ ਰਹੇ ਇੰਦਰਜੀਤ ਕੰਡਾ ਨੂੰ ਪ੍ਰਧਾਨ, ਉਪ ਪ੍ਰਧਾਨ ਕੁਲਜੀਤ ਸਿੰਘ ਗੁਲਾਟੀ, ਰਾਮਪਾਲ ਮੜੀਆ ਨੂੰ ਚੇਅਰਮੈਨ ਨਿਯੁਕਤ ਕੀਤਾ ਹੈ।
ਹਾਂਜੀ ਸਰ, ਅੱਜ ਤੁਸੀਂ ਜਿਹੜੀ ਐਸੋਸੀਏਸ਼ਨ ਦਾ ਗਠਨ ਕੀਤਾ ਵਾ, ਕੀ ਕਹਿਣਾ ਤੁਹਾਡਾ, ਕੀ ਨਾਮ ਆ?
ਮੇਰਾ ਨਾਮ ਇੰਦਰਜੀਤ ਕੁਮਾਰ ਕੰਡਾ, ਪ੍ਰੋਪਰਟੀ ਡੀਲਰ, ਤੇ ਐਸੋਸੀਏਸ਼ਨ ਬਣਾਈ ਆ, ਬੜੀ ਸੂਝ ਬੂਝ ਨਾਲ ਬਣਾਈ ਆ ਕਿ ਹਰ ਇੱਕ ਚੀਜ਼ ਨੂੰ ਜਿਹੜੇ ਮਾੜੇ ਮਾੜੇ ਉਲਝੇ ਕੰਮ ਸੀ, ਉਹਨਾਂ ਨੂੰ ਸਹੀ ਕਰਾਂਗੇ। ਗਲਤ ਕੰਮ ਨਹੀਂ ਇੱਥੇ ਆਪਾਂ ਹੋਣ ਦਿਆਂਗੇ, ਪਰ ਕਿਸੇ ਨਾਲ ਧੱਕਾ ਡੀਲਰ ਨਾਲ ਨਹੀਂ ਹੋਊਗਾ।
ਤੁਸੀਂ ਕੀ ਕੀ ਸੋਚਿਆ ਵਾ ਡੀਲਰ ਭਰਾਵਾਂ ਲਈ ਕਰਨਾ ਵਾ?
ਹਾਂਜੀ।
ਕੀ ਕੀ ਤੁਸੀਂ ਉਪਰਾਲੇ ਕਰਨੇ ਅਗਲੇ ਟਾਈਮ 'ਚ?
ਜਿੱਥੇ ਦੇਖੋ ਤਰੁੱਟੀਆਂ ਹੋਣਗੀਆਂ, ਅਸੀਂ ਉਹ ਤਹਿਸੀਲਦਾਰ ਕੋਲ ਜਾਵਾਂਗੇ ਜਾਂ ਜਿੱਥੇ ਜਾਣਾ ਪਿਆ ਜਾਵਾਂਗੇ, ਉਹਦਾ ਹੱਲ ਪੈਦਾ ਕਰਾਂਗੇ, ਉੱਥੇ ਦੱਸਾਂਗੇ।
ਇੱਕ ਐਨਓਸੀ ਦਾ ਬਹੁਤ ਚੱਕਰ ਚੱਲ ਰਿਹਾ ਕਾਰਪੋਰੇਸ਼ਨ 'ਚ।
ਐਨਓਸੀ ਉਹਦਾ ਵੀ ਹਰ ਹਾਲਤ 'ਚ ਹੱਲ ਕਰਾ ਕੇ ਰਵਾਂਗੇ।
ਤੇ ਜਿਹੜੀ ਡੀਲਰ ਭਰਾਵਾਂ ਦੀ ਕਮਿਸ਼ਨ ਦਾ ਰੌਲਾ ਪੈਂਦਾ ਵਾ, ਉਹਦੇ ਬਾਰੇ ਕੀ ਕਰੋਗੇ?
ਉਹਦਾ ਵੀ ਜਿੱਥੇ ਪੰਗਾ ਪਿਆ ਉੱਥੇ ਸੁਲਝਾਵਾਂਗੇ।
ਇੱਕ ਸ਼ਹਿਰ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਵੀ ਐਸੋਸੀਏਸ਼ਨ ਬਣੀ ਆ, ਥੋੜ੍ਹੇ ਦਿਨ ਪਹਿਲਾਂ ਵੀ ਯੂਨੀਅਨ ਤੁਹਾਡੀ ਬਣੀ ਆ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਬਣੀ ਆ, ਠੀਕ ਹੈ, ਉਹ ਵੀ ਆਪਣੇ ਬੇਟੇ ਹੀ ਆ, ਕੋਈ ਓਪਰੇ ਨਹੀਂ ਉਹ। ਅਸੀਂ ਉਹਨਾਂ 20 ਸਾਲਾਂ ਤੋਂ ਉਹਨਾਂ ਵਰਤਦੇ ਆ ਰਹੇ ਆ, ਬਿਲਕੁਲ ਭਰਾਵਾਂ ਵਾਂਗੂ ਜਾਂ ਬੇਟੇ ਵਾਂਗੂ, ਕੋਈ ਐਸੀ ਗੱਲ ਨਹੀਂ। ਕੋਈ ਲੜਾਈ ਝਗੜਾ ਨਹੀਂ ਹੋਇਆ ਉਹਨਾਂ ਨਾਲ ਕੋਈ ਵੀ।
ਚਲੋ, ਤੁਸੀਂ ਹੁਣ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਸਾਰਿਆਂ ਨੂੰ?
ਮੈਂ ਸਾਰੇ ਮੈਸੇਜ ਦੇ, ਉਹ ਜਿੰਨੇ ਭਰਾ ਆਏ ਆ, ਬੇਟੇ ਆਏ ਆ, ਭਰਾ ਆਏ ਆ, ਇਹ ਡੀਲਰ ਦਾ ਕੰਮ ਕਰਦੇ ਆ, ਇਹਨਾਂ ਨੂੰ ਗਾਂਹ ਉੱਤੇ ਚੱਕਣ ਦੀ ਕੋਸ਼ਿਸ਼ ਕਰਦੇ ਆ ਵੀ ਸਟਰੋਂਗ ਕੰਮ ਕਰੋ, ਸਹੀ ਕਰੋ, ਨੇਕ ਨੀਤੀ ਨਾਲ ਕਰੋ।
ਜਿਹੜੀ ਤੁਸੀਂ ਐਸੋਸੀਏਸ਼ਨ ਨਵੀਂ ਬਣਾਈ ਹੈ, ਇਹਦਾ ਨਾਮ ਕੀ ਹੈ?
ਇਹ ਹੈਗਾ ਆਪਣਾ, ਨਹੀਂ ਯਾਰ, ਸੀਨੀਅਰ, ਹਾਂ?
Dealer association Kapurthala.
Senior Property Dealer Kapurthala Association.
ਕਿੰਨੇ ਮੈਂਬਰ ਹੈ ਜੀ?
11 ਮੈਂਬਰ।
ਕੀ ਨਾਂ ਤੁਹਾਡਾ?
ਰਾਮਪਾਲ ਮੜੀਆ ਜੀ।
ਮੜੀਆ ਜੀ, ਤੁਹਾਡੀ ਨਵੀਂ ਐਸੋਸੀਏਸ਼ਨ ਬਣੀ, ਕੀ ਕਹਿਣਾ ਤੁਹਾਡਾ ਇਸ ਬਾਰੇ?
ਬਸ ਇਹੋ ਹੀ ਕਰਨਾ ਵਾ ਜੀ, ਕਿਸੇ ਦਾ ਨਾਹੱਕ ਨਾ ਹੋਵੇ, ਕਿਸੇ ਹਰ ਇੱਕ ਦਾ ਸਹੀ ਤਰੀਕੇ ਦੇ ਨਾਲ ਕੰਮ ਹੋਵੇ। ਗੌਰਮੈਂਟ ਨੂੰ ਜੇ ਮਿਲਣਾ ਪਵੇ, ਕਮੇਟੀ 'ਚ ਮਿਲਣਾ ਪਵੇ, ਡੀਸੀ ਸਾਹਿਬ ਨੂੰ ਮਿਲਣਾ ਪਵੇ, ਤੇ ਸਾਰੀ ਯੂਨੀਅਨ ਇਕੱਠੀ ਹੋ ਕੇ ਜਿਸ ਨੂੰ ਕੋਈ ਮਸਲਾ ਹੋਏਗਾ, ਅਸੀਂ ਮਿਲਾਂਗੇ।
ਲਾਸਟ ਟਾਈਮ ਲਾਸਟ ਟਾਈਮ ਤੁਸੀਂ ਪ੍ਰਧਾਨ ਸੀ ਐਸੋਸੀਏਸ਼ਨ ਦੇ, ਤੇ ਹੁਣ ਪੁਰਾਣੀ ਐਸੋਸੀਏਸ਼ਨ ਕਹਿਣਾ ਕਿ ਤੁਸੀਂ ਉਹਨਾਂ ਨੂੰ ਅਸਤੀਫਾ ਦਿੱਤਾ, ਤੁਹਾਡੀ ਸਿਹਤ ਠੀਕ ਨਹੀਂ, ਇਹ ਕਿੰਨਾ ਕੁ ਸੱਚ ਆ?
ਹਰ ਇੱਕ ਦਾ ਮਸਲਾ ਹੱਲ ਕਰਾਂਗੇ। ਮੇਰੀ ਕੋਈ ਸਿਹਤ ਖਰਾਬ ਨਹੀਂ ਜੀ, ਨਾ ਮੈਂ ਬਿਮਾਰ ਸੀ, ਬਿਲਕੁਲ ਠੀਕ ਠਾਕ ਆ। ਇਹ ਉਹਨਾਂ ਦੀ ਮਰਜ਼ੀ ਨਾਲ ਜੋ ਮਰਜ਼ੀ ਉਹ ਕਰਨ, ਮੈਨੂੰ ਉਹਨਾਂ ਨਾਲ ਨਹੀਂ। ਇਸੇ ਤੋਂ ਦੁਖੀ ਹੋ ਕੇ ਮੈਂ ਸਮਰਥਨ ਕੰਡਾ ਸਾਹਿਬ ਨੂੰ ਦੇ ਰਿਹਾ।
ਠੀਕ ਹੈ ਜੀ। ਹੁਣ ਤੁਹਾਡਾ ਕੀ ਭਵਿੱਖ ਵਿੱਚ ਹੋਏਗਾ ਉਪਰਾਲੇ?
ਵਿੱਚ ਵਿੱਚ ਬਣਾ ਲਿਆ, ਆਪਣੇ ਡੀਲਰ ਭਰਾਵਾਂ ਦੇ ਨਾਲ ਚੱਲ ਕੇ ਚੱਲਣਾ, ਕਿਸੇ ਨੂੰ ਨਾਹੱਕ ਨਾ ਹੋਵੇ ਕਿ ਬੇਇਨਸਾਫੀ ਨਾ ਹੋਵੇ, ਹਰ ਇੱਕ ਨੂੰ ਹੱਕ ਦਾ ਹੱਕ ਮਿਲੇ।
ਠੀਕ ਹੈ ਜੀ, thank you sir.
Sir, ਤੁਹਾਡਾ ਸ਼ੁਭ ਨਾਮ?
ਪੰਕਜ ਸ਼ਰਮਾ ਜੀ।
ਜੀ, ਤੁਸੀਂ ਐਜ਼ ਏ
ਵਾਈਸ ਚੇਅਰਮੈਨ ਜੀ।
ਜੀ, ਤੁਹਾਨੂੰ ਕਿਹੜੇ ਕਿਹੜੇ ਅਹੁਦੇ ਮਿਲੇ, ਉਹ ਨਾਮ ਦੱਸੋ ਸਾਰਿਆਂ ਦੇ।
ਤੇ ਕੰਡਾ ਜੀ ਸਾਡੇ ਹੈਗੇ ਆ ਜੀ ਪ੍ਰਧਾਨ ਜੀ, ਚਾਚਾ ਰਾਮਪਾਲ ਮੜੀਆ ਜੀ ਹੈਗੇ ਆ ਜੀ ਚੇਅਰਮੈਨ ਜੀ, ਤੇ ਮੈਨੂੰ ਇਹਨਾਂ ਨੇ ਵਾਈਸ ਚੇਅਰਮੈਨ ਦਾ ਅਹੁਦਾ ਦਿੱਤਾ ਜੀ। ਤੇ ਪੰਕਜ ਜੀ ਸਾਡੇ ਹੈਗੇ ਜਨਰਲ ਸੈਕਟਰੀ ਜੀ, ਤੇ ਆਹ ਦਿਓ ਮੈਨੂੰ ਇੱਕ ਲਿਸਟ ਜੀ। ਗੁਰਮੀਤ ਸਿੰਘ ਬਿੱਟੂ ਜੀ ਹੈਗੇ ਆ ਜੀ, ਭੋਲਾ ਜੀ ਆਪਣੇ ਹੈਗੇ ਸਾਡੇ ਸੈਕਟਰੀ ਜੀ, ਤੇ ਆਪਣੇ ਪੰਕਜ ਮੜੀਆ ਜੀ ਹੋ ਗਏ ਸੈਕਟਰੀ ਜੀ, ਰਜਿੰਦਰ ਕੁਮਾਰ ਬੰਟੀ ਜੀ ਹੋ ਗਏ ਜੀ ਆਪਣੇ ਕੈਸ਼ੀਅਰ ਹੈ ਸਾਡੇ, ਤੇ ਲੀਗਲ ਐਡਵਾਈਜ਼ਰ ਸਾਡੇ ਹੈਗੇ ਜੀ ਸ਼ਸ਼ੀ ਕਪੂਰ ਜੀ। ਹਾਂਜੀ।
ਤੇ ਸ਼ਰਮਾ ਜੀ, ਕੀ ਜਿਹੜੀ ਜ਼ਰੂਰਤ ਪਈ ਸੀ ਤੁਹਾਨੂੰ ਬਣਾਉਣ ਦੀ ਐਸੋਸੀਏਸ਼ਨ?
ਇਸ ਐਸੋਸੀਏਸ਼ਨ ਬਣਾਉਣ ਦੀ ਤਾਂ ਬਹੁਤ ਪਹਿਲੋਂ ਦੀ ਜ਼ਰੂਰਤ ਸੀਗੀ, ਪਰ ਇਹ ਹੁਣ ਨਵੇਂ ਸਿਰੇ ਤੋਂ ਐਸੋਸੀਏਸ਼ਨ ਬਣਾਈ ਹੈ, ਸਟਰੋਂਗ ਬਣ ਜਾਵੇ ਆਪਣੇ ਸ਼ਹਿਰ ਦੀ ਜਿਹੜੀ ਆ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਸਟਰੋਂਗ ਤੋਂ ਸਟਰੋਂਗ ਬਣੇ। ਕਈ ਸ਼ਹਿਰਾਂ 'ਚ ਕਈ ਕਈ ਐਸੋਸੀਏਸ਼ਨ ਹੈ, ਇਦਾਂ ਦੀ ਕੋਈ ਹੈ ਨਹੀਂ।
ਤੁਹਾਡੀ ਯੂਨੀਅਨ ਦਾ ਆਮ ਲੋਕਾਂ ਨੂੰ ਕੀ ਫਾਇਦਾ ਹੋਏਗਾ?
ਆਮ ਲੋਕਾਂ ਨੂੰ ਫਾਇਦਾ ਹੋਊਗਾ, ਆਮ ਲੋਕਾਂ ਨੂੰ ਜਿੱਦਾਂ ਕੰਪੀਟੀਸ਼ਨ ਦੇ ਵਿੱਚ ਚੀਜ਼ ਸਸਤੀ ਮਿਲਦੀ ਪਬਲਿਕ ਨੂੰ, ਆਮ ਲੋਕਾਂ ਦਾ ਫਾਇਦਾ ਹੋਊਗਾ। ਸਾਡੀ ਐਸੋਸੀਏਸ਼ਨ ਕੋਸ਼ਿਸ਼ ਕਰੇਗੀ ਵੀ ਲੋਕਾਂ ਨੂੰ ਵਾਜਬ ਰੇਟਾਂ ਤੇ ਪ੍ਰਾਪਰਟੀ ਦਵਾਉਣ।
ਤੇ ਇੱਕ ਦੂਜੀ ਯੂਨੀਅਨ ਵਿੱਚ ਸ਼ਹਿਰ ਚੱਲ ਰਹੀ ਹੈ ਤੁਹਾਡਾ, ਉਹਦੇ ਬਾਰੇ ਕੀ ਕਹਿਣਾ ਵਾ?
ਉਹ ਵੀ ਬਹੁਤ ਵਧੀਆ ਵਾ, ਸਾਡੇ ਸੱਜਣ ਭਰਾ ਵਾ, ਸਾਡੇ ਡੀਲਰ ਭਰਾ ਵਾ ਜੀ ਉਹ ਵੀ। ਤੇ ਅਸੀਂ ਕਹਾਂਗੇ ਪਰਮਾਤਮਾ ਦਿਨ ਰਾਤ ਚੌਗੁਣੀ ਤਰੱਕੀ ਦੇਵੇ ਉਹਨਾਂ ਨੂੰ।
ਤੁਹਾਡੀ ਕਿੰਨੀ ਪੁਰਾਣੀ ਯਾਰੀ ਹੈ? ਸ਼ਹਿਰ ਤਾਂ ਛੋਟਾ ਹੈ।
ਮੇਰੀ ਗਾਗੇ ਪ੍ਰਧਾਨ ਨਾਲ ਘੱਟੋ ਘੱਟ ਜੀ 20 ਸਾਲ ਪੁਰਾਣੀ ਯਾਰੀ ਹੈ ਜੀ।
ਉਹਨਾਂ ਨੇ ਆਪਣੀ ਐਸੋਸੀਏਸ਼ਨ ਤੁਹਾਨੂੰ ਕਿਉਂ ਨਹੀਂ ਦਿੱਤਾ?
ਉਹ ਕੋਈ ਗੱਲ ਨਹੀਂ, ਉਹਨੂੰ ਭਰਾ ਭਰਾ ਵੱਖਰੇ ਹੁੰਦੇ ਹੀ ਆ ਜੀ, ਪਰ ਉਹ ਸਾਡਾ ਭਰਾ ਵਾ ਜੀ।
ਚਲੋ।
ਨਵੀਂ ਐਸੋਸੀਏਸ਼ਨ ਦਾ ਨਾਮ ਕੀ ਹੈ?
ਸਾਡੀ ਨਵੀਂ ਐਸੋਸੀਏਸ਼ਨ ਦਾ ਨਾਮ ਹੈ ਕਿ ਸੀਨੀਅਰ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਕਪੂਰਥਲਾ।
ਰਜਿਸਟਰ ਕਰਾ ਲਈ ਗਈ ਹੈ?
ਰਜਿਸਟਰਡ ਸੋਮਵਾਰ ਨੂੰ ਆਪਣੇ ਸ਼ਸ਼ੀ ਕਪੂਰ ਜੀ ਨੇ ਗੱਲ ਹੋ ਗਈ ਹੈ ਸਾਡੀ, ਸਾਡੇ ਲੀਗਲ ਐਡਵਾਈਜ਼ਰ ਆ, ਤੇ ਉਹ ਰਜਿਸਟਰਡ ਕੱਲ੍ਹ ਨੂੰ ਹੋ ਜਾਏਗੀ 11 ਵਜੇ ਤੱਕ, ਉਹਨਾਂ ਨੇ ਕਹਿ ਦਿੱਤਾ ਜੀ।
Thank you. ਹਾਂਜੀ ਸਰ, ਕੀ ਨਾਂ ਤੁਹਾਡਾ?
ਮੈਂ ਹਰਜੀਤ ਸਿੰਘ ਕਾਕਾ ਜੀ।
ਠੀਕ ਹੈ ਜੀ। ਕਾਕਾ ਜੀ, ਨਵੀਂ ਐਸੋਸੀਏਸ਼ਨ ਬਣੀ ਆ, ਤੁਹਾਡਾ ਕੀ ਵਿਚਾਰ ਆ?
ਦੇਖੋ ਜੀ, ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਸਾਡੇ ਬਹੁਤ ਹੀ ਸਨਮਾਨਯੋਗ ਸਾਡੇ ਵੱਡੇ ਵੀਰ ਇੰਦਰਜੀਤ ਕੰਡਾ ਜੀ, ਕਪੂਰਥਲਾ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਬਣੀ ਹੈ। ਮੈਂ ਆਪਣੇ ਵੱਲੋਂ ਔਰ ਸ਼ਹਿਰ ਨਿਵਾਸੀਆਂ ਵੱਲੋਂ ਕੰਡਾ ਜੀ ਨੂੰ ਪ੍ਰਧਾਨ ਬਣਨ ਤੇ ਲੱਖ ਲੱਖ ਵਧਾਈ ਦਿੰਦਾ ਵਾਂ। ਔਰ ਆਸ ਕਰਦਾ ਕਿ ਕੰਡਾ ਜੀ ਜਿਸ ਤਰ੍ਹਾਂ ਕਿ ਪਹਿਲੋਂ ਪ੍ਰੋਪਰਟੀ ਡੀਲਰਾਂ ਦੀਆਂ ਸੇਵਾਵਾਂ ਦਿੰਦੇ ਰਹੇ, ਉਹ ਨਿਭਾਉਂਦੇ ਰਹੇ ਆ, ਇਸੇ ਤਰ੍ਹਾਂ ਹੀ ਇਹ ਅੱਗੇ ਵੀ ਇਹ ਸੇਵਾ ਮੇਰਾ ਖਿਆਲ ਆ ਬਹੁਤ ਬਖੂਬੀ ਨਿਭਾਊਗੇ।
ਤੁਹਾਨੂੰ ਇਸ ਯੂਨੀਅਨ 'ਚ ਕੀ ਅਹੁਦਾ ਮਿਲਿਆ ਵਾ?
ਦੇਖੋ, ਮੈਂ ਐਜ ਏ ਮੇਰੇ ਕੋਲ ਅਹੁਦਾ ਕੋਈ ਨਹੀਂ ਗਾ, ਮੈਂ ਤੇ ਕੰਡਾ ਜੀ ਦੇ ਸਨਮਾਨ ਦੇ ਵਿੱਚ ਉਹ ਕੰਡਾ ਜੀ ਨੂੰ ਵਧਾਈ ਦੇਣ ਤੇ ਇੱਥੇ ਪਹੁੰਚਿਆ ਵਾਂ।
ਪਰ ਤੁਹਾਡੀ ਜਿਹੜੀ ਪਹਿਲੀ ਯੂਨੀਅਨ ਬਣੀ, ਉਹ 'ਚ ਤੁਹਾਨੂੰ ਪ੍ਰੈਸ ਸੈਕਟਰੀ ਬਣਾਇਆ ਗਿਆ ਵਾ।
ਦੇਖੋ, ਪ੍ਰੈਸ ਸੈਕਟਰੀ
ਤੁਸੀਂ ਦੋ ਦੋ ਯੂਨੀਅਨ ਦੇ ਕਿੱਦਾਂ ਅਹੁਦਾ ਸੰਭਾਲੋਗੇ?
ਦੇਖੋ, ਮੈਂ ਤੁਹਾਨੂੰ ਇੱਕ ਸਕਿੰਟ ਹੋਇਆ ਕਿ ਮੇਰੇ ਕੋਲ ਆਹ ਐਸੋਸੀਏਸ਼ਨ ਦੇ ਵਿੱਚ ਕੋਈ ਅਹੁਦਾ ਨਹੀਂ ਹੈਗਾ। ਹੁਣੇ ਤੁਸੀਂ ਅਨਾਉਂਸ ਕੀਤੇ ਆ, ਉਹਦੇ ਵਿੱਚ ਮੇਰਾ ਅਹੁਦਾ ਕੋਈ ਨਹੀਂਗਾ।
ਹੈਗਾ ਜੀ, ਪ੍ਰੈਸ ਸੈਕਟਰੀ।
ਮੈਂ ਸੋਨੇ ਪ੍ਰੈਸ ਸੈਕਟਰੀ ਉਧਰ ਆ। ਮੈਂ ਐਜ ਕੰਡਾ ਜੀ ਦੇ ਮਾਨ ਸਨਮਾਨ ਦੇ ਵਿੱਚ ਇੱਥੇ ਆਇਆ, ਉਹਨਾਂ ਨੂੰ ਵਧਾਈ ਦੇਣ ਸਪੈਸ਼ਲ ਤੌਰ ਤੇ ਆਇਆ।
ਯਾਨੀ ਕਿ ਤੁਸੀਂ ਅਹੁਦਾ ਨਹੀਂ ਲੈ ਰਹੇ ਇੱਥੋਂ?
ਹਾਂ, ਮੈਂ ਨਹੀਂ ਅਹੁਦਾ ਲੈ ਰਿਹਾ ਕੋਈ।
ਠੀਕ ਹੈ ਜੀ, thank you ਜੀ।